ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪ੍ਰਧਾਨ ਐਸਸੀ ਵਿੰਗ ਦਾ। ਦੋ ਲੋਕ, ਦੋ ਜਣੇ ਸੀ, ਇੱਕ ਕੋਲ ਦਾਤਰ ਸੀਗਾ ਔਰ ਇੱਕ ਕੋਲ ਰ- ਪੈਪ ਸੀ, ਰਾਡ ਲੋਹੇ ਦੀ। ਔਰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਔਰ ਉਹਨਾਂ ਨੇ ਹਮਲਾ ਕਰਤਾ।
ਪੰਜਾਬ ਸਰਕਾਰ ਲੋਕਾਂ ਦੀ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ, ਪਰ ਤੁਸੀਂ ਆਹ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਲੋਕ ਕਿੰਨੇ ਕੁ ਸੁਰੱਖਿਅਤ ਨੇ। ਦਰਅਸਲ ਇਹ ਵੀਡੀਓ ਪਠਾਨਕੋਟ ਦੀ ਹੈ, ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਉੱਤੇ ਕੁਝ ਲੋਕਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਦੱਸਦੀ ਕਿ ਇਹ ਕੋਈ ਹੋਰ ਵਿਅਕਤੀ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦਾ ਪ੍ਰਧਾਨ ਹੈ, ਜਿਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਜ਼ਖਮੀ ਹੋਏ ਆਮ ਆਦਮੀ ਪਾਰਟੀ ਦੇ ਇਸ ਆਗੂ ਨੇ ਕਿਹਾ ਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਗਿਆ। ਉਹਨਾਂ ਦੱਸਿਆ ਕਿ ਉਹ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਘਰ ਤੋਂ ਵਾਪਸ ਆ ਰਹੇ ਸੀ। ਇਸ ਦੌਰਾਨ ਕੁਝ ਵਿਅਕਤੀਆਂ ਨੇ ਉਸ ਦੇ ਉੱਤੇ ਹਮਲਾ ਕੀਤਾ ਅਤੇ ਉਸ ਦੀ ਕਿਸੇ ਨਾਲ ਵੀ ਕੋਈ ਰੰਜਿਸ਼ ਨਹੀਂ ਹੈ।
ਭਾਜੀ, ਕੀ ਨਾਂ ਤੁਹਾਡਾ ਤੇ ਕੀ ਵਾਕਿਆ ਹੋਇਆ?
ਮੇਰਾ ਨਾਮ ਜੀ ਹਰਜੀਤ ਕੁਮਾਰ ਹੈ।
ਹਾਂਜੀ।
ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪ੍ਰਧਾਨ ਐਸਸੀ ਵਿੰਗ ਦਾ। ਅੱਜ ਅੱਜ ਜੀ ਅਸੀਂ ਮੰਤਰੀ ਸਾਹਿਬ ਦੇ ਘਰ, ਸ਼੍ਰੀ ਲਾਲ ਚੰਦ ਕਟਾਰੂਚੱਕ ਦੇ ਘਰ ਪ੍ਰੋਗਰਾਮ ਸੀਗਾ।
ਕੀ ਗੱਲਬਾਤ ਹੋਈ ਹੈ?
ਉੱਥੋਂ ਅਸੀਂ ਦੁਪਹਿਰ ਨੂੰ ਖਾਣਾ ਖਾ ਕੇ ਨਿਕਲੇ ਹਾਂ ਔਰ ਸਰਨੇ ਹਾਈਵੇ ਦੇ ਉੱਤੇ ਸਾਂਝਾ ਚੁੱਲ੍ਹਾ ਇੱਕ ਢਾਬਾ ਹੈ, ਉੱਥੇ ਅਸੀਂ ਰੁਕੇ ਹਾਂ ਥੋੜ੍ਹੀ ਦੇਰ ਵਾਸਤੇ ਔਰ ਗੱਡੀ ਦੇ ਵਿੱਚ ਬੈਠੇ ਹੀ ਕੁਝ ਅਣਪਛਾਤੇ ਲੋਕੀ ਆਏ ਆ। ਦੋ ਲੋਕ, ਦੋ ਜਣੇ ਸੀ, ਇੱਕ ਕੋਲ ਦਾਤਰ ਸੀਗਾ ਔਰ ਇੱਕ ਕੋਲ ਰ- ਪੈਪ ਸੀ, ਰਾਡ ਲੋਹੇ ਦੀ। ਔਰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਔਰ ਉਹਨਾਂ ਨੇ ਹਮਲਾ ਕਰਤਾ।
ਇਹਦੀ ਪਛਾਣ ਹੈਗੀ ਮਾੜੀ ਮੋਟੀ ਜਾਂ ਕੋਈ ਪੁਰਾਣੀ ਰੰਜਿਸ਼?
ਨਹੀਂ, ਉਹਨਾਂ ਨੇ ਉਹਨਾਂ ਨੇ ਜੀ ਮੂੰਹ ਬੰਨੇ ਹੋਏ ਸੀ।
ਕਿਆ ਤੁਹਾਡੀ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ?
ਨਹੀਂ, ਕਿਸੇ ਨਾਲ ਸਾਡੀ, ਅਸੀਂ ਸਾਡੀ ਦੇ ਸੇਵਾਦਾਰ ਬੰਦੇ ਹੈਗੇ ਅਸੀਂ ਪਾਰਟੀ ਦੇ।
ਕੋਈ ਉਹਨਾਂ ਨੇ ਕੋਈ ਖੋਹ ਦੀ ਵੀ ਕੀਤੀ ਕੋਸ਼ਿਸ਼ ਜਾਂ ਕੁਛ?
ਇਹ ਖੋਹਣ ਖਾਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਬਸ ਹਮਲਾ ਕੀਤਾ ਜੀ ਉਹਨਾਂ ਨੇ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਬਣਦੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਇੱਕ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋਈ ਹੈ, ਅਸੀਂ ਇਹਦੇ ਸੰਬੰਧ ਵਿੱਚ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਹਰਜੀਤ ਸਿੰਘ ਹੈ, ਜੋ ਕਿ ਅ, ਆਮ ਪਾਰਟੀ ਦਾ ਇੱਕ ਨੇਤਾ ਆ। ਅਸੀਂ ਕੱਲ ਇਸ ਸੰਬੰਧ ਵਿੱਚ ਹਸਪਤਾਲ ਗਏ ਸੀ, ਅ, ਉਹਦਾ ਉੱਥੇ ਇਲਾਜ ਚੱਲ ਰਿਹਾ ਤੇ ਐਮ ਐਲ ਆਰ ਉਹਨੇ ਕਟਵਾ ਲਈ ਹੈ ਤੇ ਉਹਦੇ ਹੁਣ ਅੱਜ ਅਸੀਂ ਕੱਲ ਉਹ ਆਪਣੇ ਬਿਆਨ ਉਹਨਾਂ ਸਾਨੂੰ ਨਹੀਂ ਦਿੱਤੇ, ਅੱਜ ਉਹ ਸਾਨੂੰ ਬਿਆਨ ਦੇ ਰਹੇ ਨੇ। ਅਸੀਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਉਹ ਬਣਦੀ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਲਦੀ ਹੀ ਜਿਹੜੇ ਦੋਸ਼ੀਆਂ ਨੂੰ ਟਰੇਸ ਕਰ ਲਵਾਂਗੇ। ਇਹ ਜਿਹੜੀ ਪਹਿਲਾਂ ਸਾਨੂੰ ਇਸ ਸੰਬੰਧ ਵਿੱਚ ਕੋਈ ਵੀ ਹਰਜੀਤ ਸਿੰਘ ਨੇ ਇੰਟੀਮੇਸ਼ਨ ਨਹੀਂ ਸੀ ਦਿੱਤੀ, ਪਰੰਤੂ ਹੁਣ ਸਾਨੂੰ ਉਹਨੇ ਦਿੱਤੀ ਆ ਤੇ ਜਿਹੜਾ ਮੇਰਾ ਆਈਓ ਉਹ ਉਹਦੇ ਬਿਆਨ ਲਿਖ ਰਿਹਾ, ਜੋ ਬਿਆਨਾਂ ਦੇ ਆਧਾਰ ਤੇ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੱਸਦੀ ਕਿ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ, ਜੋ ਆਪ ਆਗੂ ਹੈ, ਉਸ ਦੇ ਉੱਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਜਦੋਂ ਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਦੇ ਕੋਲ ਕੋਈ ਵੀ ਲੁੱਟ ਖੋਹ ਨਹੀਂ ਕੀਤੀ ਗਈ ਅਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਜਦੋਂ ਕਿ ਉਸ ਦੀ ਕਿਸੇ ਨਾਲ ਵੀ ਕੋਈ ਰੰਜਿਸ਼ ਨਹੀਂ ਹੈ। ਪਠਾਨਕੋਟ ਤੋਂ ਰੋਹਿਤ ਗੁਪਤਾ, punjabi lok channel.